ਸਤਿ ਸ਼੍ਰੀ ਅਕਾਲ ਜੀ ਆ ਕਣਕ ਦਿਖਾ ਰਹੀ ਆ ਜੀ ਆ ਦੇਖੋ ਕਣਕ ਸਵਾ ਕਿਲੋ ਵੀ ਪਾਇਆ ਸਵਾ ਕਿਲੋ ਇੱਕ ਕਿੱਲੇ ਦੇ ਵਿੱਚ ਵੀ ਪਾਇਆ ਚੁਟਕੀਆਂ ਦੇ ਨਾਲੇ ਬੀਜਿਆ ਦੇਖੋ ਕਣਕ 9 9 ਇੰਚ ਦੇ ਉੱਤੇ ਬੀਜਿਆ 4 ਫੁੱਟ ਦਾ ਬੈੱਡ ਬਣਾ ਕੇ ਇਹਦੇ ਤੇ ਰੋ ਜਿਹੜੀ ਦੋਨੋਂ ਇੰਚ ਦੇ ਉੱਤੇ ਡੋਰਾਂ ਪਾਈਆਂ ਬੈੱਡ ਤੇ ਇਹਦੇ ਵਿੱਚ ਕੋਈ ਖਾਦ ਨਹੀਂ ਪਾਈ ਕੋਈ ਖਾਦ ਨਹੀਂ ਪਾਈ ਤੇ ਆਹ ਦੇਖ ਲਓ ਜੀ ਆਹ ਦੇਖ ਲਓ ਕਣਕ ਇੰਨੀ ਵਧੀਆ ਕਣਕ ਪਿਛਲੇ ਸਾਲ ਵੀ ਤੁਹਾਨੂੰ ਦਿਖਾਇਆ ਸੀ ਕਿ ਜਿਨ੍ਹਾਂ ਨੇ ਬੈੱਡ ਦੇ ਉੱਤੇ ਇਸ ਤਰ੍ਹਾਂ ਕਣਕ ਬੀਜੀ ਸੀ ਉਹਦਾ ਝਾੜ ਵੀ ਦੂਜੀ ਕਣਕ ਨਾਲੋਂ ਜ਼ਿਆਦਾ ਆਇਆ ਸੀ ਤੇ ਨਾਲੇ ਮੀਂਹ ਤੇ ਚਖੜਾ ਦਾ ਕੋਈ ਅਸਰ ਨਹੀਂ ਸੀ ਹੋਇਆ ਉਹਦੇ ਤੇ। ਉਹਦੇ ਤੇ ਬਿਲਕੁਲ ਇਹ ਪਧੌੜ ਬੇਰਾ ਜਿਹੜਾ ਮੇਰੇ ਪਿੰਡ ਵਿੱਚ ਜਿਹੜਾ ਅਸੀਂ ਆਪਣਾ ਪ੍ਰਦਰਸ਼ਨੀ ਫਾਰਮ ਬਣਾਇਆ ਵਾ ਪਧੌੜ ਇਹ ਬਨਾਲਾ ਪਧੌੜ ਬਨਾਲਾ ਰੋਡ ਦੇ ਉੱਤੇ ਉੱਥੇ ਇਹ ਦੇਖੋ ਇਹ ਬਣਾਇਆ ਵਾ ਕਿੰਨਾ ਵਧੀਆ ਇਹ ਦੇਖੋ ਕਣਕ ਖੜੀ ਆ ਆ ਵਿੱਚ ਨਾਲ ਛੋਲੇ ਵੀ ਮਟਰ ਲਾਏ ਹੋਏ ਆ। ਆ ਮਟਰ ਵੀ ਵਿੱਚ ਨਾਲ ਲਾਇਵੇ ਆ ਉਧਰ ਨਾਲ ਵਿੱਚ ਛੋਲੇ ਵੀ ਲਾਇਵੇ ਆ ਤੇ ਇਹ ਤਰੀਕਾ ਇਹ ਪਾਣੀ ਵੀ ਇਹਦੇ ਵਿੱਚ ਦੂਜੇ ਨਾਲ 15 20% ਲੱਗਦਾ ਬੀਜ ਦੀ ਬਚਤ ਸਿਰਫ 1/2 ਕਿਲੋ 20 ਕਿੱਲੇ ਦਾ ਪਾਇਆ ਵਾ ਤੇ ਨਾਲ ਦੀ ਨਾਲ ਦੇਖੋ ਕੋਈ ਖਾਦ ਦੀ ਕਿਸੇ ਰੇਤ ਉਹਦੀ ਲੋੜ ਨਹੀਂ ਕੋਈ ਯੂਰੀਆ ਡੀਏਪ ਕੁਝ ਨਹੀਂ ਪਾਇਆ ਵਾ ਆ ਦੇਖ ਲਓ ਆ ਜਿਹੜੀ ਖੜੀ ਆ ਕੰਨ ਆ ਦੇਖੋ ਹੁਣ ਮੈਂ ਤੁਹਾਨੂੰ ਇੱਧਰ ਦਿਖਾਣਾ ਆ ਨਾਲ ਆ ਬੀਜੀਬੀਸੀ ਹਲਦੀ ਆ ਦੇਖੋ ਇਹ ਬੈੱਡ ਬਣਾ ਕੇ ਇਹ ਬੈੱਡ ਬਣਾ ਕੇ ਹਲਦੀ ਵੇਚੀ ਬੀਤੀ ਆਹ ਹਲਦੀ ਆ ਆ ਦੇਖੋ ਜੀ ਆ ਹਰੀ ਹਲਦੀ ਆ ਪੱਠੀ ਆ ਹੂੰ ਇਹ ਆਜ ਕਿੰਨੀ ਵਧੀਆ ਹੋਈ ਆ ਇਹ ਦੇਖੋ ਇਹ ਇੱਥੇ ਬਰਨਾਲੇ ਮੰਡੀ ਤਾਂ 50 ਰੁਪਏ ਕਿਲੋ ਕਹਿੰਦੇ ਹਰੀ ਹਲਦੀ ਆ ਤੇ ਜਿਹੜੇ ਚੰਡੀਗੜ੍ਹ ਤਾਂ 100 ਰੁਪਏ ਕਿਲੋ ਵਿਕਦੀ ਆ ਆ ਜੋ ਆ ਦੇਖੋ ਆ ਕਿੰਨੀ ਵਧੀਆ ਖੜੀ ਆ ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਤਰੀਕਾ ਉਹ ਆਪ ਆ ਕੇ ਇੱਥੇ ਵਿਝਵਾ ਕੇ ਗਏ ਸੀ ਆ ਹਲਦੀ ਦੇ ਵਿੱਚ ਗੰਨਾ ਆ ਹਲਦੀ ਖੜੀ ਆ ਹਲਦੀ ਦੇ ਵਿੱਚ ਆ ਗੰਨਾ ਬੀਜਿਆ ਵਾ ਇਹ ਬੈੱਡ ਜ਼ਬਰਾਕੇ ਵਿੱਚ ਵਿੱਚ ਗੰਨਾ ਆ ਹੁਣ ਜਨਵਰੀ ਦੇ ਖੀਰ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਹਲਦੀ ਨੂੰ ਪੱਟ ਲਾਂਗੇ ਤੇ ਉਸ ਤੋਂ ਬਾਅਦ ਗੰਨਾ ਗੰਨੇ ਦੇ ਵਿੱਚ ਫਿਰ ਆਪਾਂ ਕੋਈ ਸਬਜ਼ੀਆਂ ਨਾਲ-ਨਾਲ ਬੀਜ ਸਕਦੇ ਆ ਉਹਦੇ ਵਿੱਚ ਉਹ ਬੀਜਿਆ ਜਾਣਗੀਆਂ ਇਹ ਤਰੀਕਾ ਤੇ ਆਜੋ ਹੁਣ ਤੁਹਾਨੂੰ ਅਗਲਾ ਵੀ ਦਿਖਾ ਦਈਏ ਅਗਲੇ ਵਾਲਾ ਇਹ ਜਿਹੜਾ ਦੂਜਾ ਉਹ ਡਾਕਟਰ ਵਿਚਾਰ ਸਿੰਘ ਜੀ ਵਿਜਵਾਕੇ ਗਏ ਸੀ ਇੱਕ ਹੋਰ ਜਿਹੜਾ ਸੀ ਸਿਸਟਮ ਜਿਹਦੇ ਵਿੱਚ ਬਿਨਾ ਪਰਾਲੀ ਨੂੰ ਅੱਗ ਲਾਏ ਪਰਾਲੀ ਨੂੰ ਖਾਦ ਵਾਂਗੂ ਕਿਵੇਂ ਵਰਤਣਾ ਪਰਾਲੀ ਨੂੰ ਖਾਦ ਵਾਂਗੂ ਕਿਵੇਂ ਵਰਤਣਾ ਕਿ ਉਹ ਪਰਾਲੀ ਦੇ ਵਿੱਚੇ ਹੀ ਪਰਾਲੀ ਦੇ ਵਿੱਚੇ ਜੋ ਕਣਕ ਬੀਜੀ ਸੀ ਬਿਨਾ ਅੱਗ ਲਾਏ ਵਿੱਚੇ ਨਾਲ ਵਾਕੇ ਉਹ ਵੀ ਤੁਹਾਨੂੰ ਦਿਖਾਉਣੇ ਆਂ ਹੁਣ ਕਣਕਾ ਦੇਖੋ ਆ ਦੂਜੀ ਕਣਕਾ ਜਿਹੜੀ ਆਮ ਤੌਰ ਤੇ ਵੀਜੀ ਵੀ ਆ ਆਮ ਤੌਰ ਤੇ ਵੀਜੀ ਕਣਕ ਇਹਦੇ ਨਾਲੋਂ ਉਹ ਸਵਾ ਕਿਲੋ ਬੀਜ ਵਾਲੀ ਕਿਤੇ ਵਧੀਆ ਖੜੀ ਆ ਇਹ 40 ਕਿਲੋ ਬੀਜ ਵਾਲੀ ਆ ਜੀ ਇਹ ਜਿੰਨਾ 40 ਕਿਲੋ ਬੀਜ ਪਾਇਆ ਉਹ ਸਵਾ ਕਿਲੋ ਬੀਜ ਵਾਲੀ ਕਿਤੇ ਵਧੀਆ ਖੜੀ ਆ ਆਹ ਹਲਦੀ ਵਾਲਾ ਖੇਤ ਆ ਇਹ ਵਾਲਾ ਇਸ ਦੇ ਵਿੱਚ ਜਿਹੜੀ ਸੀਗੀ ਇਹ ਇਹ ਆਲਾ ਜਿਹੜਾ ਖੇਤ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਉਹ ਜਦੋਂ ਝੋਨਾ ਵੱਢਿਆ ਕੰਬਾਈਨ ਦੇ ਵਿੱਚ ਚਾਲ ਐਸਐਮਐਸ ਨਾਲ ਲਗਾ ਕੇ ਤੇ ਉਸ ਤੋਂ ਮਗਰੋਂ ਛਿੱਟਾ ਦੇਤਾ ਬਸ ਛਿੱਟਾ ਦੇ ਕੇ ਉਸ ਤੋਂ ਬਾਅਦ ਉਸ ਤੋਂ ਮਗਰੋਂ ਇੱਥੇ ਬੈੱਡ ਬਣਾਤੇ ਚਾਰ-ਚਾਰ ਫੁੱਟ ਦੇ ਬੈੱਡ ਆਹ ਦੇਖੋ ਇਹ ਪਰਾਲੀ ਨੂੰ ਅਸੀਂ ਖਾਦ ਵਾਂਗੂ ਕਿ ਵਰਤਣਾ ਇਸ ਪਾਸੇ ਨੂੰ ਆਜਾਓ ਆ ਦੇਖੋ ਆ ਖੜੀ ਆ ਕੰਕ ਇਹਦੇ ਵਿੱਚ ਨੋ ਟਿਲ ਨੋ ਡ੍ਰਿਲ ਮੈਥਡ ਆ ਜੀ ਨੋ ਟਿਲ ਨੋ ਡ੍ਰਿਲ ਮੈਥਡ ਇਹਨੂੰ ਝੋਂਡਿਆਂ ਨੂੰ ਵੱਡਿਆ ਕੰਬਾਈਨ ਦੇ ਪਿੱਛੇ ਐਸਐਮਐਸ ਲਗਾਤੀ ਐਸਐਮਐਸ ਲਗਾ ਕੇ ਉਸ ਤੋਂ ਮਗਰੋਂ ਛਿੱਟਾ ਦੇ ਕੇ ਬਸ ਕੋਈ ਬਾਇਆ ਨਹੀਂ ਖੇਤ ਨੂੰ ਛਿੱਟਾ ਦੇ ਕੇ ਇਹਦੇ ਵਿੱਚ 20 ਕਿਲੋ ਛਿੱਟਾ ਦੇ ਕੇ ਬੀਜ ਪਾਤਾ ਨਾਲ ਦੀ ਨਾਲ ਚਾਰਚਾ ਫੁੱਟ ਤੇ ਬੈਟ ਬਣਾਤੀ ਆ ਵਿੱਚੇ ਵਿੱਚੇ ਇਹ ਕਰਚੇ ਖੜੇ ਆ ਨਾਲ ਵਿੱਚੇ ਖੜੇ ਆ ਆ ਕੰਕਰੀਟ ਦੇ ਦੇਖ ਲੋ ਇਹ ਵੀ ਹੁੰਦੀ ਜਾਂਦੀ ਹੈ ਹੁਣ ਉਹ ਅਗਲੀ ਦੇਖੋ ਅਗਲੀ ਵੀ ਡਾਕਟਰ ਸਾਹਿਬ ਆਪ ਪਚਵਾ ਕੇ ਇੱਕ ਐਸੀ ਡਾਕਟਰ ਅਫਤਾਰ ਸਿੰਘ ਜੀ ਉਹ ਜਿਹੜੀ ਜਿਹੜੀ ਅਗਲੀ ਅਗਲੀ ਕੰਕਾ ਉਹ ਉਹਦੇ ਵਿੱਚ ਪਰਾਲੀ ਇਕੱਠੀ ਕਰਕੇ ਖਾਲੀਆਂ ਚ ਪਰਾਲੀ ਪਾਤੀ ਉਹ ਖਾਦ ਬਣ ਗਈ ਉਹ ਵੀ ਛੱਟਾ ਦੇ ਕੇ ਵਿਜੀ ਸੀ ਉਹ ਛੱਟਾ ਦੇ ਕੇ ਇਹ ਥੋੜੀ ਲੇਟ ਵਿਜੀ ਸੀ ਤਾਂ ਕਰਕੇ ਥੋੜੀ ਜਿਹੀ ਜੇ ਲੇਟ ਹੋ ਰਹੀ ਆ ਉਹ ਜਿਹੜੀ ਅਗਲੀ ਕੰਕ ਸੀ ਉਹ ਬੜੀ ਵਧੀਆ ਉਹ ਹੁਣ ਆਜੇ ਕੋ ਇਹ ਪਹਿਲਾ ਵੀਡੀਓ ਸੀ ਇਹ ਤੇ ਉਹ ਉਹਨੂੰ ਉਹਨੂੰ ਦਿਖਾਇਓ ਹਾਂਜੀ ਹਾਂਜੀ ਆਹ ਦੇਖੋ ਜਿਹੜੀ ਆ ਨਾਰਮਲ ਕਰਕਾ ਤੇ ਇਹਦੇ ਹਿਸਾਬ ਨਾਲ ਆਹ ਦੇਖ ਲਿਓ ਜੀ ਆਹ ਦੇਖੋ ਆਜੋ ਇਧਰ ਨੂੰ ਆਜੋ ਆ ਦੇਖੋ ਆ ਜੈਲੀ ਜੀ ਵਧੀਆ ਖੜੀ ਆ ਹਾਂ ਆ ਜਿਹੜੀ ਕਣਕ ਇਹ ਛਿੱਟਾ ਦੇ ਕੇ ਵਿਜੀ ਆ ਛਿੱਟਾ ਦੇ ਕੇ ਪ੍ਰਾਲੀ ਵਿੱਚੇ ਹੀ ਆ ਦੇਖੋ ਪ੍ਰਾਲੀ ਵਿੱਚੇ ਪਈ ਆ ਪ੍ਰਾਲੀ ਦੇ ਖਾਦ ਬਣ ਜਾਣੀ ਆ ਇਹਨੂੰ ਪ੍ਰਾਲੀ ਨੂੰ ਅੱਗ ਲਾਉਣ ਦੀ ਵਜਾਏ ਪ੍ਰਾਲੀ ਨੂੰ ਵਿੱਚੇ ਨਾਲ ਖਾਦ ਬਣਾਉਣਾ ਦੇਖੋ ਕਿੰਨੀ ਵਧੀਆ ਕਣਕੇ ਖੜੀ ਆ 20 ਕਿਲੋ 20 ਦੇ ਕੇ ਵਿੱਚੋਂ ਇਕੱਲੇ ਦਾ ਪਾਇਆ ਛਿੱਟਾ ਦੇ ਕੇ ਵਿੱਚ ਦੀ ਦੇਖੋ ਵੀਰੋ ਜੇ ਆਪਾਂ ਆਪਣੀ ਜ਼ਮੀਨ ਨੂੰ ਬਚਾਉਣਾ ਤਾਂ ਇਹੋ ਤਰੀਕਾ ਜੋ ਡਾਕਟਰ ਅਵਤਾਰ ਸਿੰਘ ਫਰਵਾੜਾ ਤਰੀਕਾ ਇਹੋ ਤਰੀਕਾ ਪ੍ਰਾਲੀ ਨੂੰ ਆਪਾਂ ਸਰਦਰਤੀ ਸਮਝਣ ਦੀ ਬਜਾਏ ਉਹਨੂੰ ਵਰਦਾਨ ਸਮਝ ਕੇ ਨਾਲ ਉਹ ਪ੍ਰਾਲੀ ਨੂੰ ਖਾਦ ਹੀ ਬਣਾਈਏ ਇਸੇ ਤਰ੍ਹਾਂ ਨਾਲੇ ਪਾਣੀ ਦੀ ਬਚਤ ਨਾਲੇ ਆਪਣੀ ਜ਼ਮੀਨ ਬਚਦੀ ਹੈ ਇਹੋ ਤਰੀਕਾ ਇਹ ਜਿਹਨੇ ਦੇਖਣਾ ਕਿ ਇੱਥੇ ਦੇਖ ਸਕਦਾ ਪਧੌੜ ਪਿੰਡ ਚ ਔਰ ਸਾਹਮਣੇ ਆ ਸ਼ੀਸ਼ੇ ਦੀ ਫੈਕਟਰੀ ਆ ਕਿ ਉਹ ਟਰੱਕ ਜਿਹੜਾ ਦਫ਼ਤਰ ਉਹਦੇ ਪਿੱਛੇ ਆ ਕੇ ਦੇਖ ਲੋ ਇਸੇ ਕਰਕੇ ਪ੍ਰਦਰਸ਼ਨੀ ਫਾਰਮ ਬਣਾਇਆ ਵੀ ਤਾਂ ਕਿ ਤੁਸੀਂ ਆ ਕੇ ਇੱਥੇ ਦੇਖੋ ਤੇ ਜਾ ਕੇ ਫਿਰ ਆਪਣੀ ਆਪਣੀ ਜਗ੍ਹਾ ਦੇ ਉੱਤੇ ਕਰੋ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਬਰਜੇ ਖਾਲਸਾ ਬਰਜੇ ਕੀ ਫਤਿਹ